ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਥਾਣਾ ਸਿਟੀ ਖਰੜ ਤੋਂ ਆ ਰਹੀ ਹੈ, ਜਿੱਥੇ ਐਸਐਚਓ ਸੁਨੀਲ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰਾਤੀ ਬਾਰਾਂ ਵਜੇ ਦੇ ਕਰੀਬ ਇੱਕ ਪੁਲਿਸ ਨਾਕਾ ਲਗਾਇਆ ਗਿਆ ਸੀ ਤੇ ਇੱਕ ਨੌਜਵਾਨ ਨੂੰ ਸ਼ੱਕੀ ਹਾਲਤ ਵਿੱਚ ਘੁੰਮਦੇ ਹੋਏ ਦੇਖਿਆ ਗਿਆ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਤੇ ਜਦੋਂ ਇਸ ਦੀ ਚੈਕਿੰਗ ਕੀਤੀ ਗਈ ਤਾਂ ਇਸ ਦੇ ਪਾਸੋਂ ਅੱਸੀ ਗ੍ਰਾਮ ਹੈਰੋਇਨ ਅਤੇ ਚਰਸ ਬਰਾਮਦ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਨੌਜਵਾਨ ਨੂੰ ਦੇ ਉੱਤੇ ਐਫ ਆਈ ਆਰ ਦਰਜ ਕਰਕੇ ਐਨ ਡੀ ਪੀ ਐਸ ਦਾ ਪਰਚਾ ਕਰਕੇ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਇਸ ਦਾ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ। ਤੇ ਜਾਣਕਾਰੀ ਮੁਤਾਬਕ ਇਹ ਵੀ ਪਤਾ ਲੱਗਿਆ ਹੈ ਕਿ ਕਿਸੇ ਹੋਰ ਵਿਅਕਤੀ ਤੋਂ ਇਹ ਨਸ਼ੇ ਦੀ ਸਮੱਗਰੀ ਲੈਂਦਾ ਸੀ ਤੇ ਅੱਗੇ ਸੇਲ ਕਰਦਾ ਸੀ। ਉਹਨਾਂ ਕਿਹਾ ਕਿ ਉਸ ਵਿਅਕਤੀ ਦਾ ਵੀ ਪਤਾ ਲੱਗ ਚੁੱਕਿਆ ਤੇ ਉਸ ਦੇ ਉੱਤੇ ਵੀ ਜਲਦੀ ਕਾਰਵਾਈ ਕਰਾਂਗੇ। ਹੋਰ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣ ਲਵੋ।
ਸਰ, ਇੱਕ ਦੋਸ਼ੀ ਪਕੜਿਆ ਜੀ, ਨਸ਼ਾ ਹੈ ਉਹਦੇ ਕੋਲ ਤੋਂ ਪਕੜਿਆ, ਕੀ ਕਹਿਣਾ ਚਾਹੁੰਦੇ ਹੋ, ਕੀ ਪ੍ਰਾਪਤੀ ਹੋਈ ਹੈ?
ਇਹ ਕੱਲ੍ਹ ਸਾਡੀ ਪੁਲਿਸ ਪਾਰਟੀ ਨੇ ਲਗਭਗ ਸਾਢੇ ਕੁ ਬਾਰਾਂ ਵਜੇ ਆਪਣਾ ਨਾ ਗਸ਼ਤ ਦੌਰਾਨ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕੀਤਾ ਸੀ, ਜਿਹਦੇ ਕੋਲ ਸਾਨੂੰ ਅੱਸੀ ਗ੍ਰਾਮ ਹੈਰੋਇਨ ਅਤੇ ਲਗਭਗ ਦੋ ਸੌ ਨੱਬੇ ਗ੍ਰਾਮ ਦਾ ਚਰਸ ਅ, ਮਿਲੀ ਹੈ, ਜਿਹਨੂੰ ਅਸੀਂ N D P S act ਦੇ ਤਹਿਤ ਕਾਰਵਾਈ ਕਰਕੇ ਅਰੈਸਟ ਪਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ।
ਸਰ, ਪਤਾ ਲੱਗਿਆ ਕਿੱਥੋਂ ਤੋਂ ਲੈ ਕੇ ਆਂਦਾ ਸੀ, ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਹਾਂ ਬਿਲਕੁਲ ਜੀ, ਹੁਣ ਅਸੀਂ ਇਹਦਾ ਰਿਮਾਂਡ ਲੈ ਰਹੇ ਹਾਂ। ਉਹ ਮੁੱਢਲੀ ਪੁੱਛਗਿੱਛ 'ਚ ਸਾਨੂੰ ਪਤਾ ਲੱਗਿਆ ਵੀ ਇਹ ਆਪਣਾ ਜਿਹੜਾ ਸਮਾਨ ਸੀਗਾ ਜਾਂ ਨਸ਼ੇ ਵਾਲਾ, ਇਹ ਕਿਸੇ ਵਿਅਕਤੀ ਕੋਲ ਲੈ ਕੇ ਆ ਰਿਹਾ ਸੀ, ਜਿਹੜਾ ਸਾਡੀ ਤਫਤੀਸ਼ ਦੇ ਅਧੀਨ ਹੈ। ਸਾਨੂੰ ਪਤਾ ਲੱਗ ਗਿਆ ਜੀ, ਉਹਦੇ ਉੱਤੇ ਕਾਰਵਾਈ ਕਰਕੇ ਜਲਦੀ ਉਹਨੂੰ ਵੀ ਫੜ ਕੇ ਅਸੀਂ ਅਰੈਸਟ ਕਰਾਂਗੇ।
ਸਰ, ਇਹਦੇ ਕੋਲ ਪਹਿਲਾਂ ਵੀ ਕੋਈ ਕ੍ਰਾਈਮ ਦੇ ਮੁਕੱਦਮੇ ਦਰਜ ਹੈ, ਕੀ ਹੈ ਜੀ, ਕੋਈ ਕੇਸ ਹੈਗਾ ਇਹਦੇ ਤੇ?
ਮੈਂ ਦੱਸਿਆ ਨਾ, ਹਜੇ ਸਾਡੇ ਕੋਲ ਹੁਣ ਮੁਕੱਦਮਾ ਦਰਜ ਹੋਇਆ, ਇਹਦੇ ਬਾਰੇ ਅਸੀਂ ਰਿਕਾਰਡ ਇਹਦੇ ਵੱਖਰੇ ਵੱਖਰੇ ਥਾਣਿਆਂ ਤੋਂ ਲਈ ਜਾਂਦੇ ਹਾਂ। ਜਲਦੀ ਸਾਨੂੰ ਪਤਾ ਲੱਗ ਜੂਗਾ ਵੀ ਇਹਦੇ ਪਹਿਲਾਂ ਮੁਕੱਦਮੇ ਕੀ ਹੈ, ਕਿਉਂਕਿ ਜਿਹੜੀ ਰਿਕਵਰੀ ਹੋਈ ਹੈ ਇਹ ਕਾਫੀ ਰਿਕਵਰੀ ਹੈ ਅਤੇ ਸਾਨੂੰ ਉਮੀਦ ਹੈ ਵੀ ਇਹ ਪਹਿਲਾਂ ਵੀ ਕਿਸੇ ਹੋਰ ਕ੍ਰਾਈਮ ਦੇ ਵਿੱਚ ਸੰਲਿਪਤ ਹੋਊਗਾ ਅਤੇ ਜੇ ਉਹ 'ਚ ਹੋਇਆ ਤਾਂ ਅਸੀਂ ਉਹਦੀ ਵੀ ਕਾਰਵਾਈ ਇੱਥੇ ਅਮਲ ਲਿਆਵਾਂਗੇ।
ਤੇ ਸਰ, ਕਿੱਥੋਂ ਦਾ ਰਹਿਣ ਵਾਲਾ ਜੀ ਇਹ, ਕੰਮ ਕੀ ਕਰਦਾ ਹੈ ਜੀ?
ਇਹ ਹਜੇ ਤਾਂ ਕੁਛ ਨਹੀਂ, ਦਿਹਾੜੀ ਦੱਪਾ ਹੀ ਕਰ ਰਿਹਾ ਸੀਗਾ, ਪਰ ਇਹ ਆਪਣੀ ਇੱਥੇ ਜਿਹੜੀ ਸਵਰਾਜ ਇਨਕਲੇਵ ਹੈ ਇੱਥੇ ਰਹਿੰਦਾ ਸੀਗਾ ਅਤੇ ਆਪਣੇ ਨੋਨ ਬੰਦਿਆਂ ਨਾਲ ਰਹਿ ਰਿਹਾ ਸੀਗਾ ਉੱਥੇ ਕਰਕੇ। ਜਦੋਂ ਉਹਨੂੰ ਨਾਕਾ ਲਾਇਆ, ਉਸੇ ਨੇੜੇ ਹੀ ਅਸੀਂ ਨਾਕਾ ਲਾਇਆ ਸੀ ਜਿੱਥੇ ਸਾਨੂੰ ਰਾਹ 'ਚ ਟੱਕਰਿਆ ਸੀਗਾ। ਜਿਹੜਾ ਵੀ ਉਹਦੇ ਕੋਲ ਮਿਲਿਆ, ਇਹਦੇ ਬਾਰੇ ਅਸੀਂ ਡੂੰਘਾਈ ਨਾਲ ਆਪਣੀ ਪੜਤਾਲ ਜਾਰੀ ਹੈ, ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਵਿੱਚ ਲਿਆਵਾਂਗੇ।
ਸਰ, ਸਰਕਾਰ ਨੇ ਵੀ ਮੁਹਿੰਮ ਛੇੜ ਰੱਖੀ ਹੈ, ਤੁਸੀਂ ਵੀ ਕ- ਕਈ ਲੋਕਾਂ ਨੂੰ ਜਿਹੜਾ ਹੈ ਅਰੈਸਟ ਕਰ ਰਹੇ ਹੋ, ਜਿਹੜੇ ਇਹੋ ਜਿਹਾ ਕੰਮ ਕਰਦੇ ਆ ਜੀ ਉਹਨਾਂ ਨੂੰ ਕੀ ਨਸੀਹਤ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹੋ ਜਿਹੇ ਕੰਮ ਵਾਲੇ ਜਿਹੜੇ ਹੈਗੇ ਆ, ਜਿਹੜੇ ਮਤਲਬ ਕਿਸੇ ਦੂਸਰੇ ਵਿਅਕਤੀ ਨੂੰ ਵੀ ਇਹ ਖਰੀਦ ਫਰੋਖਤ ਚਲਾ ਰਹੇ ਆ ਅਤੇ ਆਪ ਵੀ ਕਰ ਰਹੇ ਆ, ਇਹਨਾਂ ਵਾਸਤੇ ਤਾਂ ਨਸੀਹਤ ਦੀ ਲੋੜ ਨਹੀਂ। ਇਹਨਾਂ ਵਾਸਤੇ ਜਿਹੜਾ ਕਾਨੂੰਨੀ ਪ੍ਰਕਿਰਿਆ ਸੀ ਉਹੀ ਕਰੀ ਜਾਂਦੇ ਸੀ ਅਤੇ ਉਹ ਅਸੀਂ ਕਰਾਂਗੇ ਅਤੇ ਇਹਨਾਂ ਦੇ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਜ਼ਾ ਕਰਾਵਾਂਗੇ ਤਾਂ ਕਿ ਇਹ ਪੂਰੀ ਜ਼ਿੰਦਗੀ ਇਸ ਗੱਲ ਦਾ ਅਹਿਸਾਸ ਰੱਖਣ ਵੀ ਅਸੀਂ ਕੀ ਗਲਤੀ ਕੀਤੀ ਸੀ ਅਤੇ ਅਸੀਂ ਕੀ ਕਰਨਾ।